ਵੀ ਸੱਜਣੋ, ਬਾਈ ਭਿੰਦੇ ਦੇ ਘਰੇ ਆਏ ਹੋਏ ਆ ਜੀਦੇ, ਦੋ ਸੋਨੇ ਲੀਕੇ ਲੈ ਕੇ ਆਏ ਆ। ਸੋਨੇ ਲੀਕੇ ਵੀ ਐਸੇ ਕੰਡੀਸ਼ਨ ਦੇ ਨੇ, ਇਹੋ ਜਿਹੇ ਤਾਂ ਮੈਂ ਦੇਖੇ ਨਹੀਂ ਕਿਤੇ। ਬਾਈ ਆਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਅੱਠ ਮਾਡਲ ਆ ਭਰਾ ਜੀ।
ਦੋ ਹਜ਼ਾਰ ਅੱਠ ਮਾਡਲ ਆ, ਮੂਹਰਲਾ ਸਟicker ਹਜੇ ਕੰਪਨੀ ਵਾਲਾ ਉਵੇਂ ਲੱਗਿਆ ਹੋਇਆ। ਬਾਈ ਟਾਇਰ ਚੈੱਕ ਕਰਾਈ ਮੂਹਰਲੇ, ਦੋ ਹਜ਼ਾਰ ਅੱਠ ਮਾਡਲ ਦੇ ਟਾਇਰ ਨਾਲ ਦੇ ਨੇ, ਪਰ ਇਹ ਨਾਲ ਦੇ ਨਹੀਂ, ਤੁਹਾਨੂੰ ਨਵੇਂ ਪਾ ਕੇ ਦਊਗਾ ਬਾਈ।
ਨਾਲ ਦੇ ਆ ਜੀ, ਨਾਲ ਦੇ। ਹਾਂਜੀ ਹਾਂਜੀ,
ਤੇ ਕੰਡੀਸ਼ਨ ਪੱਖੋਂ ਬਾਈ ਸਾਰਾ ਓਰੀਜਨਲ,
ਗਾਰੰਟੀ ਆ ਜੀ। ਇਕੱਲੇ ਮਗਰਿਆੜ ਆਪਾਂ ਨਵੇਂ ਲਾਏ ਆ, ਬਾਕੀ ਸਾਰੇ ਓਰੀਜਨਲ ਦੀ ਗਾਰੰਟੀ ਆ ਜੀ।
ਕੱਲੇ ਕੱਲੇ ਮਗਰਾਟ ਨਵੇਂ ਲੱਗੇ ਹੋਏ ਨੇ, ਬਾਕੀ ਸਾਰਾ ਓਰੀਜਨਲ ਆ।
ਹਾਂਜੀ, ਨੰਬਰ ਇਹਦਾ ਪੀ ਵੀ ਛਿਆਲੀ ਜੀ।
ਬਾਈ ਨੰਬਰ ਕਿੱਥੋਂ ਦਾ ਇਹਦਾ? ਪੀਵੀਸੀ ਵਾਲੀ ਤਰਨ ਤਾਰਨ ਦਾ।
ਹਾਂਜੀ ਹਾਂਜੀ, ਰੇਟ ਦਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਭੱਟੀ ਸਾਹਿਬ ਨੇ ਕਹਿਤਾ, ਆਪਾਂ ਢਾਈ ਲੱਖ ਰੁਪਈਏ ਦਾ ਦੇ।
ਰੇਟ ਕੀ ਹੈ ਇਹਦਾ? ਲੋ ਵੀ ਸੱਜਣੋ, ਢਾਈ ਲੱਖ ਚ ਇਹ ਬਣ ਜੂ।
ਹਾਂਜੀ,
ਬਾਈ ਆਹ ਸੋਨਾਲੀਕਾ ਕਿੰਨਾ ਮਾਡਲ?
ਇਹ ਤਾਂ ਮਾਡਲ ਦੋ ਹਜ਼ਾਰ ਤੇਰਾਂ ਭਰਾ ਜੀ, ਪਰ ਕੰਡੀਸ਼ਨ ਇਹਦੀ ਵੀਹ ਇੱਕੀ ਮਾਡਲ ਵਾਲੀ ਹੈ।
ਕੰਡੀਸ਼ਨ ਵੀਹ ਇੱਕੀ ਵਰਗੀ ਆ, ਟਾਇਰ ਇਹਦੇ ਵੀ ਨਾਲ ਦੇ ਨੇ, ਨੰਬਰ ਇਹਦਾ ਵੀ ਤਰਨ ਤਾਰਨ ਦਾ, ਇਹਦਾ ਵੀ ਫਸਟ ਪਾਰਟੀ।
ਹਾਂਜੀ ਹਾਂਜੀ, ਨਾਲ ਦੇ ਜੀ, ਨਾਲ। ਇਹਦਾ ਵੀ ਪੀ ਵੀ ਛਿਆਲੀ ਆ, ਫਸਟ ਪਾਰਟੀ ਦਾ।
ਇਹ ਜਿੰਨਾ ਹੈਗਾ ਸਾਰਾ ਹੀ ਓਰੀਜਨਲ ਹੈ।
ਗਾਰੰਟੀ ਆ ਯਾਰ, ਕੋਈ ਐ ਰੰਗ ਦੀ ਲੱਗੀ ਕਲਮ ਵੀ ਸਾਬਤ ਕਰ ਦੇ, ਰੰਗ ਤਾਂ ਬਾਹਲੀ ਦੂਰ ਰਹਿ ਗਿਆ, ਕੋਈ ਐ ਰੰਗ ਦਾ ਚਟਾਕ ਵੀ ਨੇੜੇ ਲੱਗਿਆ ਸਾਬਤ ਕਰ ਦੇ।
ਬਾਈ ਚੱਲਿਆ ਕਿੰਨਾ ਹੋਇਆ ਇਹ?
ਇੱਕ ਹਜ਼ਾਰ ਤੇ ਪੈਂਤੀ ਘੰਟੇ ਚੱਲਿਆ ਜੀ।
ਇੱਕ ਹਜ਼ਾਰ ਤੇ ਪੈਂਤੀ ਘੰਟੇ ਚੱਲਿਆ ਹੋਇਆ, ਮੀਟਰ ਵੀ ਹਲੇ ਤੱਕ ਚੱਲਦਾ।
ਹਾਂਜੀ ਹਾਂਜੀ, ਏਜੰਸੀ ਚੋਂ ਰਿਕਾਰਡ ਕਢਾ ਕੇ ਬੰਦਾ ਆਪਣੇ ਤੋਂ ਲੈ ਕੇ ਜਾਵੇ ਇਹਦਾ।
ਬਾਈ ਰੇਟ ਕੀ ਹੈ ਇਹਦਾ?
ਰੇਟ ਇਹਦਾ ਸਵਾ ਚਾਰ ਲੱਖ ਰੁਪਈਆ ਜੀ।
ਸਵਾ ਚਾਰ ਲੱਖ ਆ ਤੇ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਲੋਨ ਇਹਦੇ ਤਿੰਨ ਲੱਖ ਤੋਂ ਲੈ ਕੇ ਸਵਾ ਤਿੰਨ ਲੱਖ ਤੱਕ।
ਲੋਨ ਇਹ ਤੇ ਕਿੰਨੇ ਦਾ ਹੋ ਜੂ? ਤੇ ਬਾਕੀ ਬਾਈ ਭਿੰਦੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਤੇ ਆ ਜਾਓ ਛੇਤੀ ਛੇਤੀ ਜੀਦੇ।
ਹਾਂਜੀ।